ਹੈਲੋ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਰਾਮ ਰਾਮ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮੇਰੇ ਫੋਨ ਦੀ ਇਹ ਸਕਰੀਨ ਹੈ। ਮੈਂ ਤੁਹਾਨੂੰ ਅੱਜ ਇੱਕ ਐਪ ਬਾਰੇ ਦੱਸਣ ਜਾ ਰਿਹਾ। ਐਪ ਇੱਦਾਂ ਦਾ ਐਪ ਹੈ ਕਿ ਇਹ ਮਤਲਬ ਜੈਨੂਅਨ ਅਰਨਿੰਗ ਐਪ ਹੈਗਾ, ਕੋਈ ਧੋਖਾ ਜਾਂ ਫਰੋਡ ਐਪ ਨਹੀਂ ਹੈਗਾ, ਜਾਂ ਕਈ ਵਾਰੀ ਆਪਾਂ ਮੱਥਾ ਮਾਰਦੇ ਰਹਿੰਦੇ ਹਾਂ, ਕੁਛ ਵੀ ਨਹੀਂ ਆਉਂਦਾ ਗਾ, ਉਹੋ ਜਿਹਾ ਐਪ ਨਹੀਂ ਹੈਗਾ। ਇਸ ਐਪ ਦਾ ਮਕਸਦ ਇਹ ਹੈ ਕਿ ਇਹ ਪੰਜਾਬੀ ਦੇ ਵਿੱਚ ਸਰਵੇ ਹੈਗਾ ਯੂਨੀਵਰਸਿਟੀ ਆਫ ਸਾਇੰਸਿਸ ਬੰਗਲੌਰ ਵੱਲੋਂ। ਇਹ ਆਪਾਂ ਨੂੰ ਇੱਕ ਇਹਨਾਂ ਨੇ ਐਪ ਦਿੱਤਾ ਹੈਗਾ। ਮੈਂ ਤੁਹਾਨੂੰ ਪਹਿਲਾਂ ਦੱਸ ਦੇਣਾ ਚਾਹੁੰਦਾ ਇਸ ਐਪ ਬਾਰੇ, ਅਤੇ ਚਲੋ ਮੈਂ ਪਹਿਲਾਂ ਤੁਹਾਨੂੰ ਇਹ ਐਪ ਹੀ ਦਿਖਾ ਦਿੰਦਾ ਕਿ ਇਹ ਐਪ ਕਿਹੜਾ ਹੈਗਾ। ਲਓ, ਆਹ ਵੇਖੋ, ਇਹ ਹੈਗਾ ਐਪ ਮੈਕਡੈਪ ਐਪ ਹੈਗਾ। ਇਹਦੇ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ, ਹੈ ਨਾ, ਮੋਬਾਈਲ ਨੰਬਰ, ਫਿਰ ਪਾਸਵਰਡ, ਫਿਰ ਸਾਈਨ ਇਨ, ਫਿਰ ਸਾਈਨ ਅਪ, ਫਿਰ ਵੋਇਸ ਵੈਰੀਫਾਈ ਦਾ ਹੈਗਾ, ਵੋਇਸ ਓਵਰ। ਅੱਛਾ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈਗਾ? ਸਾਈਨ ਅਪ ਕਰਨਾ ਹੈਗਾ। ਅਤੇ ਸਾਈਨ ਅਪ ਕਰਨ ਵਾਸਤੇ ਪਹਿਲਾਂ ਆਪਾਂ ਕਲਿੱਕ ਕਰਾਂਗੇ ਸਾਈਨ ਅਪ 'ਤੇ। ਸਾਈਨ ਅਪ ਕਰਨ ਤੋਂ ਬਾਅਦ ਕੁਛ ਇੱਦਾਂ ਦਾ ਇੰਟਰਫੇਸ ਆ ਜਾਊਗਾ। ਸਭ ਤੋਂ ਪਹਿਲਾਂ ਆਪਾਂ ਆਪਣਾ ਨਾਮ ਭਰਨਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਮੈਂ ਬਬਲੀ ਭਰ ਦਿੰਦਾ ਕਿਉਂਕਿ ਮੈਂ ਪਹਿਲਾਂ ਸੁਰਿੰਦਰ ਦੇ ਨਾਮ 'ਤੇ ਰਜਿਸਟਰਡ ਕੀਤਾ ਹੋਇਆ। ਫਿਰ ਆਪਣਾ ਮੋਬਾਈਲ ਨੰਬਰ। ਅੱਛਾ, ਇੱਕ ਗੱਲ ਇੱਥੇ ਮੋਬਾਈਲ ਨੰਬਰ ਇੱਕ ਫੋਨ ਦੇ ਵਿੱਚ ਇੱਕੋ ਹੀ ਰਜਿਸਟਰਡ ਹੋਣਾ। ਮੋਬਾਈਲ ਨੰਬਰ ਇੱਕੋ ਹੀ ਹੋਊਗਾ ਕਿਉਂਕਿ ਉਹਦੇ 'ਤੇ ਪਾਸਵਰਡ ਆਊਗਾ, ਅਤੇ ਤੁਸੀਂ ਮੋਬਾਈਲ ਇੱਕ ਰੱਖ ਸਕਦੇ ਹੋ, ਕਹਿਣ ਦਾ ਮਤਲਬ ਨੰਬਰ ਜਿਹੜਾ ਹੈਗਾ, ਮੋਬਾਈਲ ਨੰਬਰ ਉਹ ਸੇਮ ਸੇਮ ਨਹੀਂ ਹੋ ਸਕਦਾ। ਇੱਥੇ ਤੁਸੀਂ ਆਪਣਾ ਜੈਂਡਰ ਸਿਲੈਕਟ ਕਰਨਾ, ਮੇਲ ਜਾਂ ਫੀਮੇਲ ਜੋ ਵੀ ਹੋ। ਇੱਥੇ ਤੁਸੀਂ ਆਪਣਾ ਜਿਹੜਾ ਹੈਗਾ ਉਹ ਸਟੇਟ ਸਿਲੈਕਟ ਕਰਨੀ ਹੈਗੀ ਹੈ, ਜਿਵੇਂ ਆਪਾਂ ਪੰਜਾਬ ਦੇ ਹਾਂ ਤਾਂ ਪੰਜਾਬ ਦੇ। ਉਸ ਤੋਂ ਬਾਅਦ ਇੱਥੇ ਜਿਹੜਾ ਆ ਗਿਆ ਹੈਗਾ ਅੱਗੇ, ਇਹ ਤਿੰਨ ਡਿਸਟ੍ਰਿਕਟਸ ਵਾਸਤੇ ਹੈ ਪੰਜਾਬ ਦੇ, ਕਪੂਰਥਲਾ, ਫਾਜ਼ਿਲਕਾ ਅਤੇ ਪਠਾਨਕੋਟ। ਮੈਂ ਇਸ ਟਾਈਮ ਫਾਜ਼ਿਲਕਾ ਵਾਸਤੇ ਕਰ ਰਿਹਾ ਤਾਂ ਫਾਜ਼ਿਲਕਾ, ਤੁਸੀਂ ਕਪੂਰਥਲਾ ਤੋਂ ਕਰੋਗੇ ਤਾਂ ਕਪੂਰਥਲਾ, ਅਤੇ ਜੇ ਪਠਾਨਕੋਟ ਤੋਂ ਕਰੋਗੇ ਤਾਂ ਪਠਾਨਕੋਟ। ਠੀਕ ਹੈ ਜੀ, ਧਿਆਨ ਨਾਲ ਸਿਲੈਕਟ ਕਰਨਾ ਇਹ। ਉਸ ਤੋਂ ਬਾਅਦ ਜਿਹੜਾ ਹੈਗਾ ਆਪਣੇ ਕੋਲੇ ਆ ਜਾਂਦਾ ਜੀ ਆਪਸ਼ਨ ਲੈਂਗੁਏਜ, ਅਤੇ ਲੈਂਗੁਏਜ ਆਪਣੀ ਜਿਹੜੀ ਹੈਗੀ ਆ ਉਹ ਆਪਾਂ ਪੰਜਾਬੀ ਸਿਲੈਕਟ ਕਰਨੀ ਹੈ। ਫਿਰ ਆ ਜਾਂਦਾ ਹੈਗਾ, ਦੇਖੋ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ। ਕੁਆਲੀਫਿਕੇਸ਼ਨ ਦੇ ਵਿੱਚ ਤੁਸੀਂ ਜੋ ਵੀ ਭਰਨਾ ਚਾਹੁੰਦੇ ਹੋ ਆਪਦਾ ਹਿਸਾਬ ਨਾਲ ਭਰ ਲਿਓ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਆ ਜਾਂਦੀ ਆਪਸ਼ਨ, ਇਸ ਤੋਂ ਬਾਅਦ ਤੁਹਾਡੀ ਕਲਾਸ ਆ ਜਾਂਦੀ ਹੈ, ਤੁਸੀਂ ਕਿਹੜੀ ਕਲਾਸ 'ਚ ਬਿਲੋਂਗ ਕਰਦੇ ਹੋ, ਮਿਡਲ ਕਲਾਸ ਹੈ ਜਾਂ ਅਪਰ ਕਲਾਸ ਹੈ ਜਾਂ ਲੋਅਰ ਮਿਡਲ ਕਲਾਸ ਹੈ, ਉਹ ਤੁਸੀਂ ਆਪਣੇ ਹਿਸਾਬ ਨਾਲ ਸਿਲੈਕਟ ਕਰ ਸਕਦੇ ਹੋ। ਫਿਰ ਦੇਖੋ, ਇਹ ਪਿੰਨ ਕੋਡਸ ਆ ਗਏ ਨੇ, ਇਹ ਸਾਰੇ ਫਾਜ਼ਿਲਕਾ ਦੇ ਪਿੰਨ ਕੋਡ ਨੇ। ਜੇ ਤੁਸੀਂ ਪਠਾਨਕੋਟ ਭਰੋਗੇ ਤਾਂ ਪਠਾਨਕੋਟ ਦੇ ਪਿੰਨ ਕੋਡਸ ਆਉਣਗੇ, ਜੇ ਆਪਣਾ ਕਪੂਰਥਲਾ ਭਰੋਗੇ ਤਾਂ ਕਪੂਰਥਲਾ ਦੇ ਪਿੰਨ ਕੋਡਸ ਆਉਣਗੇ। ਇਹਨਾਂ ਦੇ ਵਿੱਚੋਂ ਕੋਈ ਵੀ, ਜਿਵੇਂ ਮੈਂ ਫਾਜ਼ਿਲਕਾ ਤੋਂ ਕਰ ਰਿਹਾ ਤਾਂ ਮੈਂ ਫਾਜ਼ਿਲਕਾ ਦਾ ਪਿੰਨ ਕੋਡ ਇਹਦੇ 'ਚ ਸਿਲੈਕਟ ਕਰ ਦਿੰਦਾ।
ਉਸ ਤੋਂ ਬਾਅਦ ਜਿਹੜੀ ਅਗਲੀ ਆਪਸ਼ਨ ਹੈਗੀ ਹੈ, ਇਹ ਬੜੇ ਧਿਆਨ ਨਾਲ ਤੁਸੀਂ ਸਿਲੈਕਟ ਕਰਨੀ ਹੈ। ਇਹ ਹੈਗਾ ਕੋਆਰਡੀਨੇਟਰ। ਹੁਣ ਕੋਆਰਡੀਨੇਟਰ ਮੈਂ ਆਪਣਾ ਦੇਖੋ, ਮੇਰਾ ਸੁਰਿੰਦਰ ਫਾਜ਼ਿਲਕਾ ਦੇ ਨਾਮ 'ਤੇ ਕੋਆਰਡੀਨੇਟਰ ਦਾ ਨਾਮ ਬਣਿਆ ਹੋਇਆ ਹੈਗਾ। ਤੁਸੀਂ ਫਾਜ਼ਿਲਕਾ ਦੇ ਹੋ ਤਾਂ ਫਾਜ਼ਿਲਕਾ ਨੂੰ ਸਿਲੈਕਟ ਕਰਨਾ ਹੈ। ਜੇ ਪਠਾਨਕੋਟ ਤੋਂ ਸੁਰਿੰਦਰ ਪਠਾਨਕੋਟ ਆਏਗਾ, ਉੱਥੇ ਸਿਲੈਕਟ ਕਰਨਾ ਹੈਗਾ। ਅੱਛਾ, ਜੇ ਤੁਸੀਂ ਕਿਸੇ ਹੋਰ ਨੂੰ ਸਿਲੈਕਟ ਕਰਤਾ ਗਲਤੀ ਨਾਲ, ਤਾਂ ਤੁਹਾਡੀ ਜਿਹੜੀ ਰਿਕਾਰਡਿੰਗ ਹੈ ਉਹ ਉਹਦੇ ਕੋਲ ਚਲੀ ਜਾਏਗੀ। ਉਹ ਤੁਹਾਨੂੰ ਜਾਣਦਾ ਨਹੀਂ, ਉਹਨੇ ਤੁਹਾਨੂੰ ਪੈਸੇ ਨਹੀਂ ਦੇਣੇ ਅਤੇ ਮੇਰੇ ਕੋਲ ਤੁਹਾਡੀ ਰਿਕਾਰਡਿੰਗ ਪਹੁੰਚਣੀ ਨਹੀਂ। ਇਸ ਕਰਕੇ ਮੈਂ ਤੁਹਾਨੂੰ ਪੈਸੇ ਦੇ ਨਹੀਂ ਸਕਾਂਗਾ। ਠੀਕ ਹੈ ਜੀ, ਇਸ ਕਰਕੇ ਇਹਨੂੰ ਧਿਆਨ ਨਾਲ ਸਿਲੈਕਟ ਕਰਨਾ। ਉਸ ਤੋਂ ਬਾਅਦ ਜਿਹੜੀ ਅਗਲੀ ਆਪਸ਼ਨ ਹੈਗੀ ਹੈ, ਠੀਕ ਹੈ, ਉਸ ਤੋਂ ਬਾਅਦ ਆਪਾਂ ਜਿਹੜੀ ਪੰਜਾਬੀ ਦੇ ਵਿੱਚ ਹੀ ਕਰਨੀ ਹੈ, ਜਿਹੜੀ ਆਪਾਂ ਲੈਂਗੁਏਜ ਦੇ ਵਿੱਚ ਰਿਕਾਰਡਿੰਗ ਕਰਨੀ ਹੈ, ਉਹ ਤੁਸੀਂ ਭਰ ਦੇਣੀ ਹੈਗੀ ਹੈ ਪੰਜਾਬੀ, ਅਤੇ ਡੱਬੇ ਨੂੰ ਟਿਕ ਕਰਕੇ ਫਿਰ ਆਪਾਂ ਇਹਨੂੰ ਅੱਗੇ ਰਜਿਸਟਰ ਕਰਨਾ। ਰਜਿਸਟਰ, ਆ ਵੇਖੋ, ਉੱਪਰ ਇੱਕ ਆਪਣਾ ਖਾਲੀ ਖਾਨਾ ਰਹਿ ਗਿਆ ਕਿ ਤੁਹਾਨੂੰ ਕਿਹੜੀ ਕਿਹੜੀ ਲੈਂਗੁਏਜਿਸ ਆਉਂਦੀਆਂ ਨੇ। ਆਪਾਂ ਆਹ ਖਾਨਾ ਵੀ ਫਿਲ ਕਰ ਲੈਂਦੇ ਹਾਂ ਅਤੇ ਇਹਦੇ ਵਿੱਚ ਆਪਾਂ ਦੇਖਦੇ ਹਾਂ, ਦੋ ਹੀ ਲੈਂਗੁਏਜ ਭਰ ਦਿੰਦੇ ਹਾਂ, ਕੋਈ ਬਾਹਲੀਆਂ ਭਰਨ ਦੀ ਲੋੜ ਨਹੀਂ, ਪੰਜਾਬੀ ਅਤੇ ਹਿੰਦੀ। ਠੀਕ ਹੈ, ਇਹ ਤੁਸੀਂ ਜਦੋਂ ਟਾਈਪ ਕਰਨਾ ਸ਼ੁਰੂ ਕਰੋਗੇ ਤਾਂ ਥੱਲੇ ਆਪਸ਼ਨ ਆ ਜਾਏਗੀ, ਪੰਜਾਬੀ ਅਤੇ ਨਾਲ ਹਿੰਦੀ, HINDI ਕਰੋਗੇ। ਉਸ ਤੋਂ ਬਾਅਦ ਆਪਾਂ ਕਰ ਦਿੰਦੇ ਹਾਂ ਰਜਿਸਟਰ। ਠੀਕ ਹੈ ਜੀ, ਦੇਖੋ ਇਹ ਦੱਸ ਰਿਹਾ ਹੈਗਾ ਇੱਥੇ ਕਿ ਤੁਸੀਂ ਜਿਹੜਾ ਹੈਗਾ ਪੰਜਾਬੀ ਲੈਂਗੁਏਜ ਕੀਤੀ ਹੈਗੀ ਸਿਲੈਕਟ ਅਤੇ ਮੇਲ ਹੋ ਤੁਸੀਂ। ਇੱਕ ਵਾਰੀ ਜੇ ਤੁਸੀਂ ਸਬਮਿਟ ਕਰਤਾ ਤਾਂ ਉਸ ਤੋਂ ਬਾਅਦ ਦੁਬਾਰਾ ਇਹ ਚੇਂਜ ਨਹੀਂ ਹੋਣਾ ਗਾ, ਵੀ ਵੋਇਸ ਦਾ ਜਿਹੜਾ ਫਰਕ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਜੈਂਡਰ ਮੇਲ ਭਰਿਆ ਤਾਂ ਆਵਾਜ਼ ਵੀ ਮੇਲ ਦੀ ਹੋਣੀ ਚਾਹੀਦੀ ਹੈ, ਜੇ ਫੀਮੇਲ ਭਰਿਆ ਤਾਂ ਆਵਾਜ਼ ਵੀ ਫੀਮੇਲ ਦੀ ਹੋਣੀ ਚਾਹੀਦੀ ਹੈ, ਮਿਸਮੈਚ ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ, ਆਪਾਂ ਇਹਨੂੰ ਕਰ ਦਿੰਦੇ ਹਾਂ ਓਕੇ। ਓਕੇ ਕਰਨ ਤੋਂ ਬਾਅਦ ਦੇਖੋ ਇਹਨਾਂ ਨੇ ਕਹਿਤਾ ਵੀ ਰਜਿਸਟਰਡ ਸਕਸੈਸਫੁਲੀ ਹੋ ਗਿਆ। ਤੁਸੀਂ ਹੁਣ ਇਹਦੇ ਵਿੱਚ ਦੇਖੋ ਆਹ ਆ ਗਿਆ, ਆਪਾਂ ਫਿਰ ਵਾਪਸ ਡੈਸ਼ਬੋਰਡ 'ਤੇ ਆ ਗਏ। ਇਹਨਾਂ ਦੇ ਮੋਬਾਈਲ ਨੰਬਰ ਅਤੇ ਨੇਮ ਹੈ ਨਾ, ਅਤੇ ਆਪਣਾ ਪਾਸਵਰਡ ਅਤੇ ਸਾਈਨ ਅਪ ਅਤੇ ਫਿਰ ਵੋਇਸ ਵੈਰੀਫਾਈ। ਇਹ ਵੋਇਸ ਵੈਰੀਫਾਈ ਵੀ ਨਾਲ ਕਰੋਗੇ, ਫਿਰ ਜਾ ਕੇ ਜਿਹੜਾ ਹੈਗਾ ਉਹ ਸਾਈਨ ਅਪ ਹੋਊਗਾ। ਤਾਂ ਹੁਣ ਆਪਣੇ ਕੋਲੇ ਜਿਹੜਾ ਹੈਗਾ ਮੈਂ ਤੁਹਾਨੂੰ ਦਿਖਾਉਂਦਾ, ਪਾਸਵਰਡ ਆ ਗਿਆ ਇਹਦਾ। ਅਤੇ ਮੈਸੇਜਿਸ ਦੇ ਵਿੱਚ ਪਾਸਵਰਡ ਆਇਆ ਹੋਣਾ, ਆਪਾਂ ਦੇਖਦੇ ਹਾਂ। ਪਾਸਵਰਡ ਆ ਗਿਆ, ਨੋਟੀਫਿਕੇਸ਼ਨਸ ਦੇਖੋ, ਆਹ ਪਿਆ ਮੈਗਡੈਪ ਦਾ। ਇਹਦੇ ਵਿੱਚ ਆ ਜਿਹੜਾ ਨੀਚੇ ਵਾਲਾ ਹੈਗਾ, ਇਹ ਹੁਣ ਆਇਆ ਪਾਸਵਰਡ, ਉੱਪਰ ਵਾਲਾ ਮੇਰਾ ਪਹਿਲਾਂ ਵਾਲਾ ਪਾਸਵਰਡ ਸੀ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਭਰ ਲੈਂਦੇ ਹਾਂ ਪਾਸਵਰਡ ਦੇਖ ਕੇ, ਅਤੇ ਇੱਥੇ ਆਪਣਾ ਮੋਬਾਈਲ ਨੰਬਰ ਅਤੇ ਪਾਸਵਰਡ। ਠੀਕ ਹੈ, ਪਹਿਲਾਂ ਪਾਸਵਰਡ ਭਰ ਲਈਏ ਆਪਾਂ।
ਅਤੇ ਆ ਜਾਓ ਆਪਾਂ ਹੁਣ ਵੋਇਸ ਵੈਰੀਫਾਈ 'ਤੇ ਆ ਜਾਂਦੇ ਹਾਂ ਨਾ। ਇਹਦੇ ਵਿੱਚ ਕੀ ਹੈ, ਆਪਾਂ ਨੂੰ ਜਦੋਂ ਆਪਾਂ ਇੱਥੇ ਸਿਲੈਕਟ ਕਰਦੇ ਹਾਂ, ਇੱਕ ਬੰਦਾ ਆਪਣੀ ਆਵਾਜ਼ ਇੱਕ ਵਾਰ ਹੀ ਦੇ ਸਕਦਾ ਹੈਗਾ, ਦੁਬਾਰਾ ਕਿਉਂਕਿ ਇਹ ਕੰਪਿਊਟਰ ਹੈ, ਇਹ ਆਵਾਜ਼ ਪਛਾਣ ਲੈਂਦਾ, ਦੁਬਾਰਾ ਉਹ ਬੰਦਾ ਆਪਣੀ ਆਵਾਜ਼ ਨਹੀਂ ਦੇ ਸਕਦਾ। ਠੀਕ ਹੈ ਜੀ। ਤਾਂ ਆਹ ਦੇਖੋ, ਇਸ ਤਰ੍ਹਾਂ ਦੀ ਇੱਕ ਫੋਟੋ ਆ ਗਈ ਅਤੇ ਇਸ ਫੋਟੋ ਨੂੰ ਆਪਾਂ ਐਕਸਪਲੇਨ ਕਰਨਾ। ਐਕਚੁਅਲੀ ਇਹ ਚੀਜ਼ ਦੇਖਣ ਵਾਲੀ ਹੈ, ਧਿਆਨ ਨਾਲ ਇਸ ਉਹਨੂੰ ਦੇਖਿਓ ਫੇਸ ਨੂੰ। ਇਹਦੇ ਵਿੱਚ ਆਪਾਂ ਧਿਆਨ ਨਾਲ ਫੋਟੋ ਨੂੰ ਜ਼ੂਮ ਕਰਕੇ ਵੀ ਦੇਖ ਸਕਦੇ ਹਾਂ ਵੀ ਜੇ ਆਪਾਂ ਨੂੰ ਸਮਝ ਨਹੀਂ ਆ ਰਿਹਾ ਤਾਂ ਕੀ ਹੋ ਰਿਹਾ ਹੈ। ਜਿਵੇਂ ਆਪਾਂ ਦੇਖ ਲਿਆ ਵੀ ਡਰਿੱਲ ਮਸ਼ੀਨ ਦੀ ਜਿਹੜੀ ਹੈ ਨਾ ਉਹ ਟ੍ਰੇਨਿੰਗ ਦੇ ਰਹੇ ਨੇ ਇੰਸਟਰਕਟਰ ਬੱਚਿਆਂ ਨੂੰ। ਇਹ ਵਰਕਸ਼ਾਪ ਦਾ ਸੀਨ ਹੈਗਾ, ਇੱਕ ਸਕੂਲ ਜਾਂ ਕਾਲਜ ਦੇ ਵਿੱਚ ਇੱਦਾਂ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ। ਦੇਖੋ, ਇੱਕ ਪਾਸੇ ਇਹਦੇ ਲਿਖਿਆ ਗਿਆ ਸਟਾਰਟ ਰਿਕਾਰਡਿੰਗ, ਫਿਰ ਪੌਜ਼ ਰਿਕਾਰਡਿੰਗ, ਫਿਰ ਸਟਾਪ ਰਿਕਾਰਡਿੰਗ ਅਤੇ ਥੱਲੇ ਜਿਹੜੀ ਹੈਗੀ ਆ ਉਹ ਤੋਂ ਬਾਅਦ ਇਹਨੂੰ ਸਟਾਰਟ ਕਰਤੀ ਆਪਾਂ ਰਿਕਾਰਡਿੰਗ ਅਤੇ ਉਹਦੇ ਵਿੱਚ ਬੋਲਣਾ ਆਪਾਂ ਸ਼ੁਰੂ ਕਰਤਾ, ਰਿਕਾਰਡਿੰਗ ਸਟਾਰਟ ਹੋ ਜੂਗੀ। ਠੀਕ ਹੈ, ਇਸ ਫੋਟੋ ਨੂੰ ਚੰਗੀ ਤਰ੍ਹਾਂ ਆਪਾਂ ਐਕਸਪਲੇਨ ਕਰਨਾ ਇਹਦੇ ਵਿੱਚ ਕੀ ਕੁਛ ਹੈ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਕਾਲਜ ਦਾ ਵਰਕਸ਼ਾਪ ਦਾ ਸੀਨ ਹੈਗਾ, ਹੈ ਨਾ। ਮੈਂ ਸਟਾਪ ਕਰਤੀ ਰਿਕਾਰਡਿੰਗ।
ਇਸ ਫੋਟੋ ਦੇ ਵਿੱਚ ਇੱਕ ਕਲਾਸ ਦਾ ਸੀਨ ਹੈਗਾ। ਇਹ ਇੱਕ ਡਰਿਲਿੰਗ ਮਸ਼ੀਨ ਨਾਲ ਬੱਚਿਆਂ ਨੂੰ ਦਿਖਾਇਆ ਜਾ ਰਿਹਾ ਕਿ ਡਰਿਲਿੰਗ ਕਿੱਦਾਂ ਦੀ ਕਰਨੀ ਹੈਗੀ ਹੈ ਅਤੇ ਕਿਵੇਂ ਕਰਨੀ ਹੈਗੀ ਇੱਕ ਕਲਾਸ।
ਜਿਵੇਂ ਤੁਸੀਂ ਸੁਣਿਆ, ਇਸ ਤਰ੍ਹਾਂ ਐਕਸਪਲੇਨ ਕਰ ਦੇਣਾ ਇਹਨੂੰ ਫੋਟੋ ਨੂੰ ਕਿ ਇਹਦੇ ਵਿੱਚ ਕਲਾਸਰੂਮ ਦਾ ਸੀਨ ਹੈ, ਕਾਲਜ ਦੀ ਵਰਕਸ਼ਾਪ ਦਾ ਸੀਨ ਹੈ, ਜਾਂ ਇਹਦੇ ਵਿੱਚ ਇੱਕ ਨੀਲੀ ਰੰਗ ਦੀ ਵਰਦੀ ਪਾ ਕੇ ਕੁਛ ਬੱਚੇ ਖੜ੍ਹੇ ਨੇ, ਸੱਜੇ ਪਾਸੇ ਇੱਕ ਡੱਬੀਆਂ ਵਾਲੀ ਸ਼ਰਟ ਪਾ ਕੇ ਖੜ੍ਹਾ। ਇਸ ਤਰ੍ਹਾਂ ਮਤਲਬ ਇਹਨੂੰ ਐਕਸਪਲੇਨ ਕਰ ਦੇਣਾ। ਫਿਰ ਤੁਸੀਂ ਦੇਖੋਗੇ ਕਿ ਸਬਮਿਟ ਕਰਨ ਤੋਂ ਬਾਅਦ ਉਹ ਹੁਣ ਆਪਾਂ ਇਹਨੂੰ ਸਬਮਿਟ ਕਰ ਦੇਣਾ। ਉਹਦੇ ਵਾਸਤੇ ਆਪਾਂ ਨੂੰ ਉੱਪਰ ਫਿਰ ਦੁਬਾਰਾ ਪਾਸਵਰਡ ਭਰਨਾ ਪਊਗਾ। ਪਾਸਵਰਡ ਆਪਾਂ ਦੇਖ ਲੈਂਦੇ ਕੀ ਸੀਗਾ ਅਤੇ ਪਾਸਵਰਡ ਭਰਤਾ, ਮੋਬਾਈਲ ਨੰਬਰ ਭਰਤਾ। ਹੁਣ ਆਪਾਂ ਇਹਨੂੰ ਸਬਮਿਟ ਕਰਾਂਗੇ। ਠੀਕ ਹੈ ਜੀ। ਤਾਂ ਸਬਮਿਟ ਕਰਨ ਤੋਂ ਬਾਅਦ ਕੁਛ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਏਗਾ। ਇਹ ਮੇਰਾ ਡੈਸ਼ਬੋਰਡ ਹੈ, ਮਤਲਬ ਮੈਂ ਰਿਕਾਰਡਿੰਗ ਹਜੇ ਸ਼ੁਰੂ ਕੀਤੀ ਹੋਈ ਹੈ। ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਟੋਟਲ ਰਿਕਾਰਡਡ ਟਾਈਮ ਆ ਰਿਹਾ ਹੈ ਨਾ, ਅਤੇ ਜਿੰਨੀ ਸਪੀਚ ਦਾ ਟਾਈਮ ਹੈ ਉਹ ਆ ਰਿਹਾ, ਅਤੇ ਜਿੰਨੇ ਮਿੰਟ ਆਪਾਂ ਰਿਮੇਨਿੰਗ ਹੈਗੇ ਆ ਉਹ ਆ ਰਹੇ ਹੈਗੇ। ਟੋਪ 'ਤੇ ਰਿਮੇਨਿੰਗ ਮਿੰਟਸ ਹੈ, ਫਿਰ ਜਿੰਨੀ ਆਪਣਾ ਰਿਕਾਰਡਿੰਗ ਕੀਤੀ ਹੈ ਉਹ ਹੈ, ਫਿਰ ਉਸ ਤੋਂ ਬਾਅਦ ਜਿੰਨਾ ਆਪਣਾ ਸਪੀਚ ਰਿਕਾਰਡਿੰਗ ਹੋਈ ਹੈਗੀ ਹੈ।
ਉਹ ਹੈਗੀ ਹੈ। ਮਤਲਬ ਆਪਾਂ ਜਿਹੜਾ ਹੈਗਾ ਰਿਕਾਰਡਡ ਟਾਈਮ ਆਪਣਾ ਮਿਨੀਮਮ 18 ਮਿੰਟ ਹੋਣਾ ਚਾਹੀਦਾ ਅਤੇ ਜਿਹੜੀ ਸਪੀਚ ਹੈਗੀ ਆ ਉਹ 15 ਮਿੰਟ ਦੀ ਘੱਟੋ ਘੱਟ ਹੋਣੀ ਚਾਹੀਦੀ ਹੈ। 1-2 ਸਕਿੰਟ, 5 ਸਕਿੰਟ ਵੱਧ ਹੋਵੇ ਤਾਂ ਠੀਕ ਹੈ, ਪਰ ਘੱਟ ਨਹੀਂ ਹੋਣੀ ਚਾਹੀਦੀ ਉੱਦਾਂ ਇਹਦੇ ਤੋਂ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋਵੋਗੇ ਫੋਟੋ ਦੇ ਨਾਲ ਇੱਧਰ ਲਿਖਿਆ ਹੋਇਆ ਹੈਗਾ ਵੀ ਜੇ ਤੁਸੀਂ ਫੋਟੋ ਚੇਂਜ ਕਰਨਾ ਚਾਹੁੰਦੇ ਹੋ, ਇੰਗਲਿਸ਼ 'ਚ ਲਿਖਿਆ ਹੋਇਆ ਹੈਗਾ ਰੀਜਨਰੇਟ ਫੋਟੋ, ਅਤੇ ਤੁਸੀਂ ਫੋਟੋ ਵੀ ਚੇਂਜ ਕਰ ਸਕਦੇ ਹੋ। ਕਈ ਵਾਰੀ ਸਮਝ ਨਹੀਂ ਆਉਂਦੀ ਹੈਗੀ, ਪਰ ਕੋਸ਼ਿਸ਼ ਕਰਨੀ ਹੈ ਵੀ ਕਿਉਂਕਿ 15 ਤੋਂ ਵੀ ਲੈ ਕੇ 20 ਸਕਿੰਟ, 22 ਸਕਿੰਟ ਕਿਸੇ ਵੀ ਫੋਟੋ 'ਤੇ ਬੋਲਣਾ ਕੋਈ ਬਾਹਲਾ ਮੁਸ਼ਕਿਲ ਨਹੀਂ ਹੈਗਾ। ਅਤੇ ਫੋਟੋ ਚੇਂਜ ਨਾ ਹੀ ਕੀਤੀ ਜਾਵੇ ਤਾਂ, ਕਿਉਂਕਿ ਫਿਰ ਤੁਸੀਂ ਚੇਂਜ ਕਰਦੇ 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 ਦੁਬਾਰਾ ਰਿਪੀਟ ਹੋਣ ਲੱਗ ਜਾਣਗੀਆਂ ਫੋਟੋਆਂ, ਇਹ ਉਹ ਸਾਰੀਆਂ ਖਤਮ ਹੋ ਜਾਣਗੀਆਂ। ਇਸ ਕਰਕੇ ਇੱਕ ਫੋਟੋ ਨੂੰ ਆਪਾਂ 20 ਤੋਂ ਲੈ ਕੇ 22 ਸਕਿੰਟ ਤੱਕ ਐਕਸਪਲੇਨ ਕਰਨਾ, ਫਿਰ ਉਸ ਤੋਂ ਬਾਅਦ ਸਬਮਿਟ ਕਰ ਦੇਣਾ ਹੈਗਾ। ਠੀਕ ਹੈ ਜੀ। ਇਸ ਤਰ੍ਹਾਂ GPS ਤੁਸੀਂ ਪਹਿਲਾਂ ਔਨ ਕਰ ਲੈਣਾ, ਮੈਂ ਔਨ ਕਰਨਾ ਭੁੱਲ ਗਿਆ ਸੀਗਾ ਅਤੇ ਕਿਉਂਕਿ ਇਹ ਲੋਕੇਸ਼ਨ ਚੱਕਦਾ। ਹੁਣ ਮੈਂ ਤੁਹਾਨੂੰ ਇੱਕ ਲਾਈਵ ਰਿਕਾਰਡਿੰਗ ਕਰਕੇ ਦਿਖਾ ਦਿੰਦਾ ਹੈਗਾ ਕਿ ਕਿਵੇਂ ਰਿਕਾਰਡਿੰਗ ਹੁੰਦੀ ਹੈ। ਵੇਖੋ, ਰਿਕਾਰਡਿੰਗ ਮੈਂ ਸਟਾਰਟ ਕਰਤੀ। ਤੁਸੀਂ ਵੇਖ ਰਹੇ ਹੋ ਟਾਈਮ ਜਿਹੜਾ ਹੈਗਾ ਉੱਪਰ ਚੱਲ ਰਿਹਾ ਹੈਗਾ। ਜਿਵੇਂ ਜਿਵੇਂ ਮੈਂ ਬੋਲ ਰਿਹਾ ਉਹ ਟਾਈਮ ਵੀ ਵੱਧ ਰਿਹਾ ਹੈਗਾ ਅਤੇ ਉਹਦਾ ਟਾਈਮ ਤੁਸੀਂ ਧਿਆਨ ਰੱਖਣਾ ਹੈਗਾ, ਇਹਦੇ 'ਤੇ ਵੀ ਨਿਗਾਹ ਰੱਖਣੀ ਹੈ ਅਤੇ ਨਾਲ ਨਾਲ ਐਕਸਪਲੇਨ ਵੀ ਕਰਨਾ ਹੈਗਾ।
ਇਹ ਜਿਹੜੀ ਫੋਟੋ ਹੈ, ਇਹ ਵਕੀਲਜ਼ ਸਪੋਰਟਸ ਨਾਂ ਦੀ ਇੱਕ ਦੁਕਾਨ ਹੈਗੀ ਹੈ। ਇੰਗਲਿਸ਼ ਦੇ ਵਿੱਚ ਵੀ ਲਿਖਿਆ ਹੋਇਆ ਅਤੇ ਪੰਜਾਬੀ, ਹਿੰਦੀ ਦੇ ਵਿੱਚ ਵੀ ਲਿਖਿਆ ਹੋਇਆ। ਉੱਪਰ ਇਹਨਾਂ ਨੇ ਆਪਣਾ ਕੰਟੈਕਟ ਨੰਬਰ ਦਿੱਤਾ ਹੈ। ਇਹ ਕਿਸੇ ਦੁਕਾਨ ਦੀ ਨਵੀਂ ਓਪਨਿੰਗ ਹੋਈ ਹੈ। ਬਾਹਰ ਇਹਨਾਂ
ਇਹ ਮੈਂ 22, 23 'ਤੇ ਜਾ ਕੇ ਇਸ ਨੂੰ ਬੰਦ ਕਰਤਾ। ਉਸ ਤੋਂ ਬਾਅਦ ਤੁਸੀਂ ਇੱਕ ਚੀਜ਼ ਦੇਖੋ, ਥੱਲੇ ਜਿਹੜੀ ਰਿਕਾਰਡਿੰਗ ਆਈ ਹੈਗੀ, ਤੁਸੀਂ ਇਹਨੂੰ ਦੁਬਾਰਾ ਸੁਣ ਵੀ ਸਕਦੇ ਹੋ ਅਤੇ ਜੇ ਆਵਾਜ਼ ਸਹੀ ਨਹੀਂ ਆਈ, ਡਿਸਟਰਬੈਂਸ ਆਈ ਹੈ, ਤਾਂ ਵਿੱਚ ਨਾਲ ਸੱਜੇ ਪਾਸੇ ਜਿਹੜਾ ਬਟਨ ਹੈਗਾ ਡਸਟਬਿਨ ਦਾ, ਉਹਨੂੰ ਤੁਸੀਂ ਡਿਲੀਟ ਕਰ ਸਕਦੇ ਹੋ। ਅਤੇ ਇੱਕ ਖੱਬੇ ਪਾਸੇ ਇੱਕ ਛੋਟਾ ਜਿਹਾ ਪੁਆਇੰਟ ਬਣਿਆ ਹੋਇਆ ਹੈਗਾ, ਤੁਸੀਂ ਸਬਮਿਟ ਕਰਨ ਤੋਂ ਪਹਿਲਾਂ ਉਹਨੂੰ ਪਹਿਲਾਂ ਟੱਚ ਕਰਨਾ ਹੈਗਾ, ਉਹਨੂੰ ਸਿਲੈਕਟ ਕਰਨਾ ਹੈਗਾ, ਉਸ ਤੋਂ ਬਾਅਦ ਹੀ ਇਹ ਸਬਮਿਟ ਹੋਊਗੀ। ਠੀਕ ਹੈ ਜੀ। ਚਲੋ ਆਪਾਂ ਹੁਣ ਇਹਨੂੰ ਸਬਮਿਟ ਕਰਦੇ ਹਾਂ। ਸਬਮਿਟ ਵਾਲਾ ਬਟਨ ਆਪਾਂ ਦੱਬਤਾ ਅਤੇ ਆਹ ਵੇਖੋ, ਪ੍ਰੋਸੈਸ ਜਿਹੜਾ ਹੈਗਾ ਉਹ ਸ਼ੁਰੂ ਹੋ ਗਿਆ ਅਤੇ ਤੁਸੀਂ ਵੇਖੋਗੇ ਕਿ ਇਹ ਕੁਛ ਹੀ ਸਕਿੰਟਾਂ ਦੇ ਵਿੱਚ, ਵੇਖੋ ਜੀ, ਸਬਮਿਟ ਹੋ ਗਿਆ ਸਕਸੈਸਫੁਲੀ। ਉੱਪਰ ਨਵੀਂ ਫੋਟੋ ਆ ਗਈ ਹੈ। ਹੁਣ ਤੁਸੀਂ ਨਵੀਂ ਫੋਟੋ ਨੂੰ ਮਤਲਬ ਐਕਸਪਲੇਨ ਕਰਨਾ। ਇੱਧਰ ਤੁਹਾਡਾ ਜਿਹੜਾ ਟਾਈਮ ਹੈਗਾ, ਬਚਿਆ ਹੋਇਆ ਟਾਈਮ, ਉਹ ਘੱਟ ਗਿਆ ਅਤੇ ਜਿਹੜਾ ਰਿਕਾਰਡਿੰਗ ਟਾਈਮ ਹੈ ਤੁਹਾਡਾ, ਉਹ ਦੋਨੇ ਵੱਧ ਗਏ। ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਰਿਕਾਰਡਿੰਗ ਕਰਕੇ ਇਹ ਟਾਈਮ ਤੁਹਾਨੂੰ ਨਾਲ ਦੀ ਨਾਲ ਦੱਸਦਾ ਜਾਊਗਾ ਕਿੰਨੀ ਤੁਹਾਡੀ ਰਿਕਾਰਡਿੰਗ ਬਚੀ ਹੈ, ਕਿੰਨਾ ਤੁਹਾਡਾ ਟਾਈਮ ਰਿਕਾਰਡ ਹੋ ਗਿਆ ਅਤੇ ਕਿੰਨੀ ਤੁਹਾਡੀ ਸਪੀਚ ਰਿਕਾਰਡ ਹੋਈ ਹੈਗੀ ਹੈ। ਇਹਨੂੰ ਵੀ ਤੁਸੀਂ ਧਿਆਨ ਨਾਲ ਰੱਖਣਾ ਹੈਗਾ ਦੇਖ ਕੇ।
ਤੇ ਹੁਣ ਜਿਹੜੀ ਤੁਸੀਂ ਸਕਰੀਨ ਵੇਖ ਰਹੇ ਹੋ, ਇਹਦੇ ਤੇ ਤੁਸੀਂ ਦੇਖੋ ਕਿ ਮੈਂ ਆਪਣਾ ਜਿਹੜਾ ਰਿਕਾਰਡਿੰਗ ਵਾਲਾ ਟਾਈਮ ਹੈ ਉਹ ਪੂਰਾ ਕਰ ਲਿਆ ਹੈਗਾ। ਹਾਲਾਂਕਿ ਜਿਹੜਾ ਹੈਗਾ ਰਿਮੇਨਿੰਗ ਟਾਈਮ ਦੇ ਵਿੱਚ 1 ਸਕਿੰਟ ਦੱਸ ਰਿਹਾ, ਪਰ ਜਿਹੜਾ ਮੇਰਾ ਰਿਕਾਰਡਡ ਟਾਈਮ ਹੈਗਾ ਉਹ 18 ਮਿੰਟ ਤੇ 1 ਸਕਿੰਟ ਹੋ ਚੁੱਕਿਆ ਤੇ ਜਿਹੜਾ ਆਪਣਾ ਸਪੀਚ ਵਾਲਾ ਟਾਈਮ ਹੈਗਾ ਉਹ ਵੀ 16 ਮਿੰਟ ਹੋ ਚੁੱਕਿਆ ਹੈਗਾ। ਠੀਕ ਹੈ ਜੀ, ਇਸ ਤਰ੍ਹਾਂ ਇਹ ਆਪਣੇ ਆਪ ਸ਼ੋਅ ਕਰ ਦੇਗਾ, ਤਾਂ ਤੁਸੀਂ ਇਹਨੂੰ ਦੇਖ ਕੇ ਫੇਰ ਹੀ ਉਹਨੂੰ ਕੰਪਲੀਟ ਕਰਨੀ ਹੈਗੀ ਰਿਕਾਰਡ। ਹੁਣ ਜਿਹੜੀ ਮੈਂ ਗੱਲ ਕਹਿਣ ਜਾ ਰਿਹਾ, ਇਹਨੂੰ ਤੁਸੀਂ ਧਿਆਨ ਨਾਲ ਸੁਣੋ, ਕਿਉਂਕਿ ਇਹ ਪੈਸੇ ਵਾਲੀ ਗੱਲ ਹੈਗੀ ਹੈ। ਪੈਸੇ ਤੁਹਾਨੂੰ ਮਿਲਣਗੇ ਹਫਤੇ ਦੀ ਹਫਤੇ, ਕਿਉਂਕਿ ਜਿਹੜੀ ਤੁਸੀਂ ਰਿਕਾਰਡਿੰਗ ਕਰਕੇ ਭੇਜੋਗੇ, ਉਹ QC department ਵੱਲੋਂ ਦੁਬਾਰਾ ਉਹਦੀ ਚੈਕਿੰਗ ਹੋਊਗੀ। ਜੇ ਉਹਦੇ ਵਿੱਚ ਕੋਈ ਨੋਇਸ ਹੋਈ, ਜੋ ਉਹਦੇ ਵਿੱਚ ਕੋਈ ਜ਼ਿਆਦਾ ਰੌਲਾ ਹੋਇਆ, ਸਮਝ ਨਾ ਆਉਂਦੀ ਹੋਈ, ਤਾਂ ਉਹ ਕੈਂਸਲ ਵੀ ਕੀਤੀ ਜਾ ਸਕਦੀ ਹੈ। ਉਹ ਮੈਂ ਵੀ ਕੋਸ਼ਿਸ਼ ਕਰਾਂਗਾ ਵੀ ਚੈਕਿੰਗ ਕਰਕੇ ਹੀ ਅੱਗੇ ਭੇਜਾਂ, ਅਤੇ ਜੇ ਉਹ ਮੈਂ ਡਿਲੀਟ ਕਰ ਦਿੰਦਾ ਤਾਂ ਪ੍ਰੋਪਰ ਜਿਹੜੇ ਬੰਦੇ ਨੇ ਉਹ ਰਿਕਾਰਡਿੰਗ ਭੇਜੀ ਹੋਊਗੀ, ਮੈਂ ਉਸ ਬੰਦੇ ਨੂੰ ਮੈਸੇਜ ਪਾਊਂਗਾ ਵੀ ਇਸ ਰਿਕਾਰਡਿੰਗ ਦੇ ਵਿੱਚ ਇੰਨੇ ਸਕਿੰਟ ਦੀ ਰਿਕਾਰਡਿੰਗ ਜਿਹੜੀ ਹੈਗੀ ਉਹ ਤੁਸੀਂ ਦੁਬਾਰਾ ਕਰਕੇ ਭੇਜੋ, ਉਹ ਸਹੀ ਨਹੀਂ ਸੀ, ਤਾਂ ਕਿ ਤੁਹਾਡੇ ਪੈਸੇ ਨਾ ਕੱਟੇ ਜਾਣ। ਅਤੇ ਇੱਕ ਗੱਲ ਹੋਰ, ਤੁਸੀਂ ਮੈਕਸੀਮਮ ਜਿਹੜਾ ਹੈਗਾ ਉਹ 30 ਘੰਟਿਆਂ ਦੇ ਅੰਦਰ ਅੰਦਰ ਇਹ ਮਤਲਬ ਜਿਹੜੀ 18 ਮਿੰਟ ਦੀ ਰਿਕਾਰਡਿੰਗ ਹੈ ਇਹ ਕਰਨੀ ਹੈਗੀ ਹੈ। ਅੱਵਲ ਤਾਂ ਤੁਸੀਂ ਡਿਲੇ ਨਾ ਕਰੋ, ਜੇ ਫਿਰ ਵੀ ਕੋਈ ਕੰਮ ਹੋ ਜਾਂਦਾ ਤਾਂ 30 ਘੰਟੇ ਦੇ ਅੰਦਰ ਅੰਦਰ ਉਹ ਰਿਕਾਰਡਿੰਗ ਨੂੰ ਤੁਸੀਂ ਕੰਪਲੀਟ ਕਰਕੇ ਭੇਜਣਾ ਹੈਗਾ, ਨਹੀਂ ਤਾਂ ਪੈਸੇ ਨਹੀਂ ਮਿਲਣਗੇ। ਤੁਹਾਡਾ ਪਹਿਲਾਂ ਕੀਤਾ ਹੋਇਆ ਕੰਮ ਵੀ ਜਿਹੜਾ ਹੈਗਾ 10 ਮਿੰਟ ਦਾ ਜਾਂ 12 ਮਿੰਟ ਦਾ ਜਾਂ 15 ਮਿੰਟ ਦਾ, ਜਿੰਨਾ ਵੀ ਤੁਸੀਂ ਕੀਤਾ ਹੋਇਆ, ਕੰਪਲੀਟ ਨਾ ਕੀਤਾ ਹੋਇਆ ਕਹਿਣ ਦਾ ਮਤਲਬ, ਤਾਂ ਫਿਰ ਉਹਦਾ ਕੋਈ ਪੈਸਾ ਨਹੀਂ ਮਿਲੇਗਾ। ਅਤੇ ਦੂਜੀ ਗੱਲ ਇਹ ਹੈ ਕਿ ਤੁਸੀਂ ਐਜ਼ ਏ ਟੀਮ ਲੀਡਰ ਕੰਮ ਕਰਨਾ ਹੈਗਾ, ਮਤਲਬ ਮੈਨੂੰ ਹਫਤੇ ਦੇ ਅੰਦਰ, ਇੱਕ ਹਫਤੇ ਦੇ ਅੰਦਰ ਘੱਟੋ ਘੱਟ ਵੀ 10 ਰਿਕਾਰਡਿੰਗਸ ਚਾਹੀਦੀਆਂ। ਤਾਂ ਠੀਕ ਹੈ ਫਿਰ ਦੋਸਤੋ, ਕਰੋ ਸ਼ੁਰੂ ਤੁਸੀਂ ਕੰਮ, ਇੰਸਟਾਲ ਕਰੋ ਇਸ ਐਪ ਨੂੰ ਅਤੇ ਇਹ ਕੰਮ ਸ਼ੁਰੂ ਕਰੋ। ਬਹੁਤ ਹੀ ਵਧੀਆ ਕੰਮ ਹੈ, ਬਹੁਤ ਹੀ ਜੈਨੂਅਨ ਕੰਮ ਹੈ। ਪੇਮੈਂਟ ਦੀ ਕੋਈ 1% ਵੀ ਦਿੱਕਤ ਨਹੀਂ ਆਉਂਦੀ। ਬਸ ਜੇ ਰਿਕਾਰਡਿੰਗ ਸਾਫ਼ ਨਾ ਹੀ ਹੋ, ਉਹਦੇ ਵਿੱਚ ਥੋੜ੍ਹਾ ਜਿਹਾ ਇਸ਼ੂ ਬਣ ਜਾਂਦਾ, ਅਦਰਵਾਈਜ਼ ਕੋਈ ਦਿੱਕਤ ਨਹੀਂ। ਤੁਸੀਂ ਚੈੱਕ ਕਰਕੇ ਭੇਜੋ, ਮੈਂ ਵੀ ਚੈੱਕ ਕਰਕੇ ਭੇਜੂੰਗਾ। ਅਤੇ ਠੀਕ ਹੈ ਦੋਸਤੋ, ਬੈਸਟ ਆਫ ਲੱਕ।